ਮੇਰੇ ਆਪਣੇ ਮਨ ਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਹੋਈ ਆ, ਕਿਉਂਕਿ ਚੈਰੀਟੇਬਲ ਤਾਂ ਮੈਂ ਜਾਂਦਾ ਰਹਿਣਾ, ਟਰਸਟ ਬਣੇ ਹੋਏ ਆ, ਪਰ ਇਹ ਜੈਨ ਸਮਾਜ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਚੈਰੀਟੇਬਲ ਟਰਸਟ ਆ, ਅਸ਼ੋਕ ਜੀ, ਬਬਲਾ ਜੀ, ਸਮੁੱਚੀ ਇਹਨਾਂ ਦੀ ਜਿੰਨੀ ਪ੍ਰਧਾਨ ਜੀ, ਜਿੰਨੀ ਇਹਨਾਂ ਦੀ ਟੀਮ ਆ, ਮੈਂ ਸਮਝਦਾ ਹੋਰ ਕੰਮਾਂ ਦੇ ਬੰਦਾ ਜੋ ਮਰਜ਼ੀ ਕਰੀ ਜਾਵੇ, ਪਰ ਜਿਹੜੀ ਆ ਅਸਲੀ ਇਨਸਾਨੀਅਤ ਦੀ ਸੇਵਾ ਵਾ, ਉਹ ਅੱਜ ਮੈਨੂੰ ਇੱਥੇ ਆ ਕੇ ਦੇਖਣ ਨੂੰ ਮਿਲੀ ਆ। ਮੇਰੇ ਮਨ ਨੂੰ ਆਪਣੇ ਆਪ ਨੂੰ ਗੁਰੂ ਮਹਾਰਾਜ ਇਹਨਾਂ ਤੇ ਹਮੇਸ਼ਾ, ਇਸ ਟਰਸਟੀਆਂ ਤੇ ਔਰ ਜਿੰਨੇ ਵੀ ਇੱਥੇ ਦੇ ਸੇਵਾਦਾਰ ਨੇ, ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਗੁਰੂ ਮਹਾਰਾਜ। ਕਿਉਂਕਿ ਮੈਂ ਇਹ ਵੀ ਗੱਲ ਹਰ ਇੱਕ ਮੰਚ ਤੋਂ ਕਹਿਣਾ ਹੁੰਨਾ, ਜੈਨ ਸਮਾਜ ਇੱਕ ਐਸਾ ਸਮਾਜ ਆ, ਹੈ ਤਾਂ ਸਾਡਾ ਹੀ ਸਮਾਜ ਆ, ਪਰ ਇਹਨਾਂ ਦਾ ਜਿਹੜਾ ਵਿਲੱਖਣ ਆ ਦੁਨੀਆ ਦੇ ਵਿੱਚ, ਉਹ ਸਾਰਿਆਂ ਨਾਲੋਂ ਅਲੱਗ ਆ। ਉਹ ਤਾਂ ਅਲੱਗ ਆ, ਪੈਸੇ ਵਾਲੇ, ਧਨ ਦੌਲਤਾਂ ਵਾਲੇ ਮੇਰੇ ਨਾਲ ਹਰ ਰੋਜ਼ ਹੀ ਬੰਦੇ ਮਿਲਦੇ ਵੀ ਆ ਔਰ ਹਰ ਰੋਜ਼ ਦੁਨੀਆ 'ਚ ਵਿਚਰਦੇ ਆ, ਪਰ ਪੈਸਾ ਔਰ ਧਨ ਦੌਲਤ ਉਹੀ ਹੁੰਦੀ ਆ ਜਿਹੜੀ ਇਨਸਾਨੀਅਤ ਦੇ ਕੰਮ ਆਵੇ। ਜੈਨ ਸਮਾਜ ਇੱਕ ਐਸਾ ਏਜੰਡਾ ਲੈ ਕੇ ਲੁਧਿਆਣੇ ਦੀ ਧਰਤੀ ਦੇ ਉੱਤੇ ਐਸੀ ਸੇਵਾ ਕਰ ਰਿਹਾ। ਮੈਨੂੰ ਇੱਥੇ ਆ ਕੇ ਅੱਜ ਦੇ ਦਿਨ ਮੈਨੂੰ ਇਸ ਗੱਲ ਦਾ ਵੀ ਮਾਣ ਮਹਿਸੂਸ ਹੁੰਦਾ, ਕਿਉਂਕਿ ਮੇਰਾ ਹਲਕਾ, ਮੈਂ ਇਸ ਹਲਕੇ ਦਾ ਸ- ਸੇਵਾਦਾਰ ਹਾਂ, ਇਹਨਾਂ ਲੋਕਾਂ ਦਾ ਬਣਾਇਆ ਹੋਇਆ। ਇਹਨਾਂ ਲੋਕਾਂ ਨੇ ਜੋ ਇਨਸਾਨੀਅਤ ਦੇ ਪੱਖੀ ਆਪਣਾ ਬੀੜਾ ਚੱਕਿਆ ਹੋਇਆ ਵਾ, ਮੈਂ ਸਮਝਦਾ ਇਹ ਜਿਹਾ ਬੀੜਾ ਹਰ ਲੁਧਿਆਣਾ ਵਾਸੀ ਨੂੰ ਆਪਣੇ ਮਨ 'ਚ ਬਿਠਾ ਕੇ ਇਸ ਨਿਸ਼ਾਨੇ ਦੇ ਉੱਤੇ ਕੰਮ ਕਰਨਾ ਚਾਹੀਦਾ, ਤਾਂ ਕਿ ਇਨਸਾਨੀਅਤ ਦੀ ਜਿਹੜੀ ਸੇਵਾ ਵਾ, ਉਹ ਕੋਈ ਬੰਦਾ ਇਸ ਗੱਲੋਂ ਆਪਣੇ ਆਪ ਨੂੰ ਨਾ ਮਹਿਸੂਸ ਕਰੇ। ਇਲਾਜ ਤੋਂ ਬਿਨਾ ਜਦੋਂ ਕੋਈ ਬੰਦਾ ਮਰਦਾ, ਸਭ ਨਾਲੋਂ ਜ਼ਿਆਦਾ ਰੋਸ ਉਹ ਰੱਬ ਨਾਲ ਕਰਦਾ ਵੀ ਮੈਂ ਆਪਣਾ ਇਲਾਜ ਨਹੀਂ ਕਰਾ ਸਕਿਆ। ਪਰ ਮੈਨੂੰ ਇਸ ਟਰਸਟ ਦੇ ਉੱਤੇ ਐਡਾ ਮਾਣ ਆ, ਮੇਰੇ ਹਲਕੇ ਦੇ ਅੰਦਰ ਇਹ ਸੇਵਾ ਕਰ ਰਹੇ ਆ। ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਮੇਰੇ ਲੇਖੇ, ਜੋ ਮੇਰੇ ਜੁੰਮੇ ਇਹਨਾਂ ਲਈ ਹੁਕਮ ਹੋਊਗਾ, ਮੈਂ ਚੌਵੀ ਘੰਟੇ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ।
ਅੱਜ ਤੁਸੀਂ ਹਸਪੀਟਲ ਦਾ ਦੌਰਾ ਵੀ ਕੀਤਾ, ਪ੍ਰਾਈਵੇਟ ਹਸਪੀਟਲ ਦੀ ਤਰ੍ਹਾਂ ਜੋ ਮਸ਼ੀਨਾਂ ਲੱਗ ਰਹੀਆਂ, ਕੀ ਕਹਿਣਾ ਚਾਹੋਗੇ?
ਮੈਂ ਉਹੀ ਤਾਂ ਤੁਹਾਨੂੰ ਦੱਸਤਾ ਵੀ ਹਾਥੀ ਦੇ ਪੈਰ 'ਚ ਸਾਰਿਆਂ ਦਾ ਪੈਰ ਆ ਜਾਂਦਾ। ਇੱਕੋ ਗੱਲ 'ਚ ਮੈਂ ਦੱਸਤਾ ਵੀ ਇਹ ਸਮਾਜ ਆ ਜਿਹੜਾ ਦੁਨੀਆ ਤੋਂ ਵੱਖਰੀ ਵੱਖਰਾ ਕੰਮ ਕਰ ਰਿਹਾ, ਕਿਉਂਕਿ ਇਹਨਾਂ ਦੀ ਨੀਅਤ ਤੇ ਨੀਤੀ 'ਚ ਫਰਕ ਨਹੀਂਗਾ। ਨੀਅਤ ਨਾਲ ਕੰਮ ਕਰਦੇ ਆ ਔਰ ਨੀਤੀ ਬਣਾ ਕੇ ਕਰਦੇ ਆ। ਜਦੋਂ ਦੋਨੇ ਚੀਜ਼ਾਂ ਜੁੜ ਜਾਂਦੀਆਂ, ਨੀਅਤ ਤੇ ਨੀਤੀ, ਫਿਰ ਸਾਰਾ ਕੁਝ ਵਧੀਆ ਹੀ ਹੁੰਦਾ। ਫਿਰ ਗੁਰੂ ਮਹਾਰਾਜ ਵੀ ਆਪਣੀ ਕਿਰਪਾ ਕਰਦੇ ਆ, ਕਿਉਂਕਿ ਇਹ ਨੀਅਤ ਨਾਲ ਕੰਮ ਕਰਦੇ ਆ। ਇਸ ਕਰਕੇ ਇਹ ਮੈਂ ਅੰਦਰ ਵੜ ਕੇ, ਮੈਂ ਤਾਂ ਹੀ ਤਾਂ ਕਿਹਾ ਵਾ ਵੀ ਮੈਨੂੰ ਜਾਣ ਦਾ ਮੌਕਾ ਕਈ ਜਗ੍ਹਾ ਤੇ ਮਿਲਦਾ ਰਹਿੰਦਾ, ਪਰ ਇੱਥੇ ਆ ਕੇ ਮੇਰੇ ਮਨ ਨੂੰ ਸੰਤੁਸ਼ਟੀ ਹੋਈ। ਪ੍ਰਾਈਵੇਟ ਹਸਪੀਟਲਾਂ ਨਾਲੋਂ ਜ਼ਿਆਦਾ ਵਧੀਆ ਜਿਹੜਾ ਇੱਥੇ ਦੇਖਣ ਨੂੰ ਮਿਲਿਆ। ਨਾ ਤਾਂ ਪ੍ਰਾਈਵੇਟ ਹਸਪੀਟਲਾਂ 'ਚ ਇਹੋ ਜਿਹਾ ਕੋਈ ਸੇਵਾ ਭਾਵਨਾ ਹੁੰਦੀ ਆ, ਉੱਥੇ ਤਾਂ ਸਿਰਫ ਪੈਸੇ ਵਾਲੀ ਮਨੀ ਮਾਈਂਡਡ ਵਾਲਾ ਕੰਮ ਆ। ਇੱਥੇ ਸੇਵਾ ਭਾਵਨਾ ਵਾਲਾ ਕੰਮ ਆ ਔਰ ਪ੍ਰਾਈਵੇਟ ਹਸਪਤਾਲਾਂ ਨਾਲੋਂ ਸਫਾਈ ਵਧੀਆ, ਡਾਕਟਰ ਪੂਰੇ ਤਜਰਬੇ ਵਾਲੇ ਆ ਔਰ ਪੂਰੇ ਵਧੀਆ ਡਾਕਟਰ ਨੇ, ਚਾਹੇ ਲੇਡੀ ਦਾ ਡਿਪਾਰਟਮੈਂਟ ਆ, ਚਾਹੇ ਜੈਂਟਸ ਦਾ ਵਾ। ਇਹ ਬਹੁਤ ਵੱਡਾ ਉਪਰਾਲਾ ਵਾ। ਮੈਂ ਅੱਜ ਇਹਨਾਂ ਸਾਰੀ ਸੰਸਥਾ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸੇ ਤਰ੍ਹਾਂ ਹੀ ਤੁਸੀਂ ਸੇਵਾ ਕਰੋ। ਮੇਰਾ ਜਿਹੜਾ ਯੋਗਦਾਨ ਆ, ਉਹ ਹਮੇਸ਼ਾ ਤੁਹਾਡੇ ਨਾਲ ਹੋਊਗਾ।
आज LOK PADMA MJS hospital में एमजेएस के प्रधान श्री अशोक जैन परिवार की तरफ से free eye operational camp, neuropathy, B M D camp, free O P D, spirometry test, sugar test, सभी टेस्ट फ्री हो रहे हैं और आज इस नए वार्ड का उद्घाटन भी हो रहा है। गायनी वार्ड बना है। हॉस्पिटल में डेवलपमेंट पूरी हो रही है। आई डिपार्टमेंट जो ऊपर शिफ्ट कर दिया गया है और सभी डिपार्टमेंट बहुत अच्छी तरह कार्य कर रहे हैं। तो आज इस शुभ अवसर पर मैं प्रधान श्री अशोक जैन जी और उनकी सारी टीम को बहुत बहुत बधाई देता हूं और आशा करता हूं कि अस्पताल इसी तरह आगे दिन दुगनी रात चौगुनी तरक्की करता रहेगा। बहुत बहुत धन्यवाद। अभी हमारे महाराज साहब आए थे, चरण डाल गए हैं श्री ऋषभ चंद्र जी महाराज साहब और अपना शुभ आशीष भी दे गए हैं। तो आज इस शुभ अवसर पर सभी को हार्दिक धन्यवाद, सबको बधाई, बहुत बहुत धन्यवाद।
M J S hospital एक बहुत ही मानवता को सेवा देने वाली संस्था है। प्रधान अशोक जी के निष्ठा में सभी मेंबर्स के सहयोग से यहाँ पे बिल्कुल समाज के हर वर्ग का बहुत ही बारीकी से इलाज किया जाता है और और बीच में कोई ना कोई सहयोगी आता है, वह अपनी तरफ से ओ पी डी फ्री भी करता है। सबसे बढ़िया ये है कि कम रेटों पे सबका कल्याण हो और स्वस्थ सबको किया जाए जल्द से जल्द।